ਸਤਿ ਸ਼੍ਰੀ ਅਕਾਲ, SMZNEWS ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ top20 ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ। POCSO ਮਾਮਲਿਆਂ ਤੇ ਮਾਨ ਕੈਬਨਿਟ ਦਾ ਵੱਡਾ ਫੈਸਲਾ, ਪੰਜਾਬ 'ਚ ਦੋ ਸਪੈਸ਼ਲ ਅਦਾਲਤਾਂ ਦਾ ਹੋਵੇਗਾ ਗਠਨ। ਲੋਕ ਸਭਾ ਚੋਣਾਂ ਤੋਂ ਪਹਿਲਾਂ ਕਾਂਗਰਸ ਨੂੰ ਵੱਡਾ ਝਟਕਾ, ਸਾਬਕਾ ਐਮਐਲਏ ਗੁਰਪ੍ਰੀਤ ਸਿੰਘ ਜੀਪੀ ਆਪ 'ਚ ਸ਼ਾਮਲ। ਸੀਨੀਅਰ ਕਾਂਗਰਸੀ ਆਗੂ ਸੁਰੇਸ਼ ਪਚੌਰੀ ਤੇ ਸਾਬਕਾ ਸੰਸਦ ਮੈਂਬਰ ਗਜੇਂਦਰ ਸਿੰਘ ਬੀਜੇਪੀ 'ਚ ਹੋਏ ਸ਼ਾਮਲ। ਲੁਧਿਆਣਾ 'ਚ ਢਾਈ ਸਾਲ ਦੀ ਬੱਚੀ ਨਾਲ ਛੇੜਛਾੜ, ਖੇਡਣ ਦੇ ਬਹਾਨੇ ਗੁਆਂਢੀ ਗੋਦੀ 'ਚ ਬਿਠਾ ਕੇ ਘਰ ਲੈ ਗਿਆ। ਲੁਧਿਆਣਾ 'ਚ ਅੱਗ ਲੱਗਣ ਨਾਲ ਦੋ ਨੌਜਵਾਨ ਸੜੇ, ਚਾਹ ਬਣਾਉਣ ਦੇ ਸਮੇਂ ਚੁੱਲ੍ਹੇ 'ਚੋਂ ਨਿਕਲਿਆ ਪਾਈਪ, ਦੋਵਾਂ ਨੇ ਰਾਤ ਨੂੰ ਪੀਤੀ ਸੀ ਭੰਗ। ਬਠਿੰਡਾ 'ਚ ਬੱਸ ਤੇ ਟਰਾਲੀ ਦੀ ਹੋਈ ਭਿਆਨਕ ਟੱਕਰ, ਹਾਦਸੇ 'ਚ ਦੋ ਲੋਕ ਗੰਭੀਰ ਜ਼ਖਮੀ। ਬੱਚਿਆਂ ਦੇ ਹੱਥ ਫੋਨ ਫੜਾਉਣ ਵਾਲੇ ਮਾਪੇ ਪੜ੍ਹ ਲੈਣ ਇਹ ਖਬਰ, ਤਿੰਨ ਸਾਲ ਬੱਚੀ ਨਾਲ ਵਾਪਰ ਗਿਆ ਵੱਡਾ ਹਾਦਸਾ। ਲੋਕ ਸਭਾ ਚੋਣਾਂ ਦੀਆਂ ਤਿਆਰੀਆਂ, ਪੰਜਾਬ ਵਿੱਚ ਕੇਂਦਰੀ ਬਲਾਂ ਦੀਆਂ ਪੱਚੀ ਕੰਪਨੀਆਂ ਪਹੁੰਚੀਆਂ। ਸੰਗਰੂਰ 'ਚ ਅੱਜ ਸੀਐਮ ਮਾਨ ਕਰਨਗੇ ਕ੍ਰਾਂਤੀ ਰੈਲੀ, ਅੱਠ ਸੌ ਛਿਆਨਵੇਂ ਕਰੋੜ ਦੇ ਪ੍ਰੋਜੈਕਟਾਂ ਨੂੰ ਵਿਖਾਉਣਗੇ ਹਰੀ ਝੰਡੀ। ਨੌਜਵਾਨਾਂ ਲਈ ਖੁਸ਼ਖਬਰੀ, ਰੇਲਵੇ ਨੇ ਕੱਢੀਆਂ ਨੌ ਹਜ਼ਾਰ ਤੋਂ ਵੱਧ ਬੰਪਰ ਭਰਤੀਆਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅਰੁਣਾਚਲ ਪ੍ਰਦੇਸ਼ ਵਿੱਚ ਦੁਨੀਆ ਦੀ ਸਭ ਤੋਂ ਲੰਬੀ ਦੋ ਲੇਨ ਵਾਲੀ ਸੁਰੰਗ ਦੇਸ਼ ਨੂੰ ਕੀਤੀ ਸਮਰਪਿਤ। ਬਸਪਾ ਆਪਣੇ ਦਮ ਤੇ ਲੜੇਗੀ ਲੋਕ ਸਭਾ ਚੋਣ, ਮਾਇਆਵਤੀ ਨੇ ਕਿਹਾ ਕਿਸੇ ਪਾਰਟੀ ਨਾਲ ਨਹੀਂ ਹੋਵੇਗਾ ਗਠਬੰਧਨ। ਉੜੀਸਾ 'ਚ ਭਾਜਪਾ ਬੀਜੇਡੀ ਵਿਚਾਲੇ ਗੱਠਜੋੜ ਤੇ ਗੱਲਬਾਤ ਅਸਫਲ, ਭਾਜਪਾ ਨੇ ਕਿਹਾ ਅਸੀਂ ਇਕੱਲੇ ਚੋਣ ਲੜਾਂਗੇ। ਦੋਵੇਂ ਪਾਰਟੀਆਂ ਵਿਧਾਨ ਸਭਾ ਅਤੇ ਲੋਕ ਸਭਾ ਦੀਆਂ ਵੱਧ ਤੋਂ ਵੱਧ ਸੀਟਾਂ ਤੇ ਅੜੇ ਸਨ। ਧਮਾਕੇ ਦੇ ਅੱਠ ਦਿਨਾਂ ਬਾਅਦ ਖੁੱਲਿਆ ਬੰਗਲੌਰ ਦਾ ਰਾਮੇਸ਼ਵਰਮ ਕੈਫੇ, ਰੈਸਟੋਰੈਂਟ ਦੇ ਮਾਲਕ ਨੇ ਕਿਹਾ ਸਾਰੇ ਸਾਵਧਾਨੀ ਰੱਖੇ ਜਾਣਗੇ ਤੇ ਨਿਗਰਾਨੀ ਲਈ ਹੁਣ ਵਿਅਕਤੀ ਵੀ ਰੱਖੇ ਜਾਣਗੇ। ਹਰਿਆਣਾ ਵਿੱਚ ਬਿਗ ਬੌਸ ਦੇ ਵਿਜੇਤਾ ਐਲਵਿਸ਼ ਯਾਦਵ ਤੇ ਐਫ ਆਈ ਆਰ, ਦਿੱਲੀ ਤੋਂ ਯੂਟਿਊਬਰ ਨੂੰ ਗੁਰੂਗ੍ਰਾਮ ਬੁਲਾ ਕੇ ਕੁੱਟਿਆ ਗਿਆ। ਯਾਦਵ ਨੇ ਕਿਹਾ ਪਰਿਵਾਰ ਨੂੰ ਜਿੰਦਾ ਸਾੜਨ ਦੀ ਗੱਲ ਕੀਤੀ ਸੀ। ਕੇਜਰੀਵਾਲ ਨੇ ਦਿੱਲੀ ਵਿਧਾਨ ਸਭਾ 'ਚ ਕਿਹਾ ਬੀਜੇਪੀ ਅਪਣਾ ਰਹੀ ਹੈ ਤਬਾਹੀ ਦਾ ਮਾਡਲ। ਈਡੀ ਤੋਂ ਅੱਠ ਸਮਨ ਮਿਲਣ ਤੇ ਉਹਨਾਂ ਨੇ ਕਿਹਾ ਤੁਸੀਂ ਜਿੰਨੇ ਸਮਨ ਭੇਜੋਗੇ ਮੈਂ ਓਨੇ ਹੀ ਸਕੂਲ ਬਣਾਵਾਂਗਾ। ਕੈਨੇਡਾ ਤੋਂ ਪੰਜਾਬ ਆਉਂਦਿਆਂ ਨੌਜਵਾਨਾਂ ਨੂੰ ਜਹਾਜ਼ 'ਚ ਪਿਆ ਦਿਲ ਦਾ ਦੌਰਾ, ਮਾਪਿਆਂ ਦੇ ਇਕਲੌਤੇ ਪੁੱਤ ਦੀ ਹੋਈ ਮੌਤ। ਭਗੌੜੇ ਨੀਰਵ ਮੋਦੀ ਨੂੰ ਲੰਡਨ ਹਾਈ ਕੋਰਟ ਦਾ ਵੱਡਾ ਝਟਕਾ, ਬੈਂਕ ਆਫ ਇੰਡੀਆ ਨੂੰ ਅੱਠ ਮਿਲੀਅਨ ਡਾਲਰ ਅਦਾ ਕਰਨ ਦਾ ਦਿੱਤਾ ਹੁਕਮ। ਪਾਕਿਸਤਾਨ 'ਚ ਰਾਸ਼ਟਰਪਤੀ ਚੋਣਾਂ, ਸ਼ਾਮ ਤੱਕ ਆਉਣਗੇ ਨਤੀਜੇ। ਅੱਠ ਸਾਲ ਜੇਲ੍ਹ ਕੱਟਣ ਵਾਲੇ ਜ਼ਰਦਾਰੀ ਦਾ ਦੂਜੀ ਵਾਰ ਰਾਸ਼ਟਰਪਤੀ ਬਣਨਾ ਯਕੀਨੀ ਹੈ। ਭਾਰਤ ਨੇ ਇੰਗਲੈਂਡ ਨੂੰ ਇੱਕ ਪਾਰੀ ਤੇ ਚੌਂਹਠ ਰਨਾਂ ਨਾਲ ਹਰਾਇਆ, ਚਾਰ ਇੱਕ ਨਾਲ ਜਿੱਤੀ ਸੀਰੀਜ਼। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ SMZNEWS.